ਆਹ ਵੇਖੋ ਜੀ, ਸ਼ਰੇਆਮ ਗਲ ਪੈ ਗਏ, ਇੱਟਾਂ ਵੇਖੋ ਹੁੰਦੀਆਂ, ਸਾਡੀਆਂ ਬੁੜੀਆਂ ਦੇ ਗਲ ਪੈ ਗਏ। ਆਹ ਵੇ ਵੱਟੇ ਮਾਰਦੇ, ਹਾਏ, ਆਹ ਵੇਖ, ਆਹ ਵੇਖੋ ਬਿੰਦੀ, ਬਿੰਦੀ ਜੀ ਬਿੰਦੀ, ਆਹ ਦੁਕਾਨ ਵਾਲੇ ਦਾ ਮੁੰਡਾ, ਉਹ ਵੇਖੋ ਸ਼ਰੇਆਮ ਰੋੜੇ ਮਾਰਦੇ ਆ ਰੇ। ਆਹ ਵੇਖੋ ਜੀ, ਸ਼ਰੇਆਮ ਰੋੜੇ ਮਾਰਦੇ ਪਏ ਆ। ਆਹ ਵੇਖੋ ਵੀਰੇ, ਇਕੱਠਿਆਂ ਦੇ ਚੜੇ ਹੋਏ, ਸਾਡੀ ਬੁੜੀਆਂ ਦੇ ਗਲ ਪੈ ਗਏ। ਉਹ ਵੇਖੋ ਵੀਰੇ, ਇੱਕ ਹੋਰ ਆ। ਉਹ ਵੇਖੋ ਵੀਰੇ, ਸ਼ਰੇਆਮ ਸਾਡੀ ਬੁੜੀਆਂ ਦੇ ਗਲ ਪੈ ਗਏ। ਵੇਖੋ, ਹਾਏ, ਭਰਾ ਦੇ ਸੱਟ ਮਾਰਤੀ ਮੇਰੇ ਦੇ। ਆਹ ਵੇਖੋ ਜੀ, ਆਹ ਵੇਖੋ ਸ਼ਰੇਆਮ ਵੱਟੇ, ਅਸੀਂ ਚੁੱਪ ਕਰਕੇ ਖੜੇ ਹੋਏ। ਵੇਖੋ ਜੀ, ਵੇਖੋ, ਆਹ ਵੇਖੋ ਵੀ, ਉਧਰ ਵੇਖੋ, ਉਧਰ ਵੇਖੋ, ਆਹ ਵੇਖੋ ਵੱਟੇ ਹੁੰਦੇ, ਆਹ ਵੇਖੋ ਸ਼ਰੇਆਮ ਵੱਟੇ ਹੁੰਦੇ ਪਏ ਜੀ। ਵੇਖੋ ਜੀ, ਵੇਖੋ, ਆਹ ਵੇਖੋ ਸ਼ਰੇਆਮ ਵੱਟੇ ਸਾਡੀਆਂ ਬੁੜੀਆਂ ਦੇ ਮਾਂ, ਆਹ ਵੇਖੋ ਜੀ।
ਕੀ ਨਾਮ ਕੀ ਤੁਹਾਡਾ?
ਮੇਰੇ ਵੀਰ ਰਮਨਦੀਪ ਆ। ਮੈਂ ਪੇਕਿਆਂ ਤੇ ਆਈ ਹੋਈ।
ਰਮਨਦੀਪ, ਜਿਹੜੀ ਇਹ ਲੜਾਈ ਹੋਈ, ਤੁਹਾਡੇ ਤੇ ਆਰੋਪ ਲੱਗ ਰਹੇ ਨੇ?
ਰੋਪ ਕੀ ਇਹ ਗੱਲ ਲੰਘੇ ਸੀ।
ਕਿਹਨਾਂ ਮੁੰਡਿਆਂ ਦੇ ਲੱਗ ਰਹੇ? ਤੁਹਾਡੇ ਮੁੰਡਿਆਂ ਦੇ?
ਇਹ ਮੇਰੇ ਭਰਾ ਨੇ।
ਹਾਂ ਹਾਂ।
ਇਹ ਲੰਘਣ ਲੱਗੇ ਤੇ ਇਹਨਾਂ ਲੰਘਣ ਨਹੀਂ ਸੀ ਦਿੰਦਾ। ਸਕੂਲ ਦਾ ਟਾਪਾ ਪਹਿਲਾਂ ਟੁੱਟਾ ਪਿਆ ਸੀ, ਇਹਨਾਂ 2000 ਰੁਪਈਆ ਵੀ ਦੇਤਾ। ਉਹਨਾਂ ਪਲਾਨ ਬਣਾ ਸੀ, ਮੁੰਡੇ ਸਾਡੇ ਕੇ ਹਥਿਆਰ ਲੈ ਕੇ ਪਹਿਲਾਂ ਬੈਠਾ ਸੀ।
ਹੂੰ ਹੂੰ।
ਤੇ ਫਿਰ ਉਸ ਮੌਕੇ ਦੇ ਟਾਈਮ ਤੇ ਨਾ ਅਸੀਂ ਮੁੰਡਿਆਂ ਨੂੰ ਨਾ ਵੀ ਆਪਣੇ ਆਪ ਨੂੰ ਬਚਾਇਆ।
10-12 ਮੁੰਡੇ ਬੁਲਾ ਕੇ ਪਾਏ।
ਇਹਨਾਂ ਕਮਰਿਆਂ ਤੇ ਇੱਟਾਂ ਰੋੜੇ ਹਥਿਆਰ ਲੈ ਕੇ ਚੜ੍ਹ ਕੇ ਮੈਂ ਮੁੰਡੇ ਨੂੰ ਘਰੇ ਖਿੱਚ ਲਿਆ।
ਹੂੰ। ਚਲਾਏ। ਹੂੰ ਹੂੰ। ਕੁੱਟਮਾਰ ਕੀਤੀ ਮੁੰਡੇ ਨਾਲ ਘੇਰ ਕੇ?
ਹਾਂ, ਇਹਨਾਂ ਕੁੱਟ ਮਾਰ ਕੀਤੀ ਬੱਚਿਆਂ ਨੂੰ ਵੀ, ਬੁੜੀਆਂ ਨੂੰ ਵੀ।
ਠੀਕ।
ਘਰੇ ਕੋਈ ਜੀ ਨਹੀਂ ਸੀ ਸਾਡਾ।
ਇਸ ਤੁਹਾਡੇ ਤੇ ਝੂਠੇ ਆਰੋਪ
ਸਾਡਾ ਮੁੰਡਾ ਵੀ
ਹਾਂ, ਝੂਠੇ
ਲੱਗਦੇ ਨੇ?
ਮੋਟਰਸਾਈਕਲ ਦਾ ਭੰਨ ਦਿੱਤਾ।
ਇਲਜ਼ਾਮ ਲਾਉਂਦੇ ਨੇ। ਤੇ ਮੋਟਰਸਾਈਕਲ ਸਾਡੇ ਦੋ ਪੱਟ ਕੇ ਸਾਡਾ ਫੋਨ ਭੰਨ ਦਿੱਤਾ ਇਹਨਾਂ, ਡਾਂਗ ਮਾਰ ਕੇ 28,000।
ਹੂੰ ਹੂੰ।
ਫੋਨ ਵਿਖਾ।
ਹੁਣ ਜਾਂਚ ਹੋਣੀ ਚਾਹੀਦੀ ਇਹਦੀ।
ਜਾਂਚ ਹੋਣੀ ਚਾਹੀਦੀ ਪੁਲਿਸ ਨੂੰ, ਹਰ ਵੇਲੇ ਨਿਕਲ ਜਾਂਦਾ, ਸਿਆਣਾ ਬਿਆਣਾ ਬੰਦਾ ਹੈ।
ਠੀਕ। ਕੀ ਨਾਮ ਤੁਹਾਡਾ?
ਭਾਈ ਲਵਪ੍ਰੀਤ।
ਲਵਪ੍ਰੀਤ, ਜਿਹੜੇ ਤੁਹਾਡੇ ਤੇ ਪਿੰਡ ਦੇ ਵਿੱਚ ਇਹ ਆਰੋਪ ਲੱਗ ਰਹੇ ਨੇ, ਕੀ ਆਰੋਪ ਨੇ ਜਿਹੜੇ ਕੁੱਟ ਮਾਰਦੇ ਜਾਂ ਭੰਨ ਤੋੜ ਦੇ, ਕੀ ਕਾਰਨ?
ਭਾਜੀ ਇਹ ਕਹਿੰਦੇ ਨਸ਼ੇ ਵੇਚਦੇ, ਐਂ ਕਰਦੇ ਆ।
ਹੂੰ ਹੂੰ।
ਮੈਂ ਤਾਂ ਪਹਿਲੀ ਵਾਰੀ ਇੱਥੇ ਅਲੀਕੇ ਪਿੰਡ ਆਇਆ ਵਾਂ, ਰਿਸ਼ਤੇਦਾਰ ਇਹਨਾਂ ਦਾ।
ਰਿਸ਼ਤੇਦਾਰ ਇਹਦੇ?
ਹਾਂਜੀ, ਮੇਰੀ ਮਾਸੀ ਲੱਗਦੀ ਆ, ਮੈਂ ਗਲੀ ਥਾਣੀ ਨਾ, ਮਾਸੀ ਦਾ ਮੁੰਡਾ ਬਿਮਾਰ ਸੀ, ਅਸੀਂ ਤਲਵੰਡੀਓਂ ਲੈ ਕੇ ਆਏ, ਘਰੇ ਛੱਡਣ ਆਉਂਦੇ ਪਏ ਸੀਗੇ, ਇਹ ਸਾਡੇ ਗਲ ਪੈ ਗਏ ਰਾਹ 'ਚ ਰੁਕ ਕੇ।
ਅੱਛਾ ਅੱਛਾ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਘੇਰ ਕੇ ਕੁੱਟਮਾਰ ਕੀਤੀ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੀ ਇੱਟਾਂ ਰੋੜੇ ਵੀ ਚੱਲੇ ਕੋਈ?
ਇਸ ਤੋਂ ਬਾਅਦ ਗਾਲਾਂ ਹੀ ਗਲੋਚ, ਇੱਟਾਂ ਬੜੀਆਂ ਮਾਰੀਆਂ, ਸਾਡੇ ਵਾਧੂ ਸੱਟਾਂ ਵੱਜੀਆਂ ਹੋਈਆਂ।
ਹਾਂ ਹਾਂ।
ਇਹਨੇ ਬੰਦੇ ਪਹਿਲਾਂ ਇਕੱਠੇ ਕਰ ਲਏ
ਅੱਛਾ ਅੱਛਾ।
ਹਾਂਜੀ।
ਸੀ, 20-25 ਪਲਾਨ ਬਣਾ ਕੇ ਬੈਠਾ ਸੀ।
ਇਕੱਠੇ ਕਰਕੇ
ਸਾਰੇ ਮੁੰਡੇ ਸੱਦੇ ਹੋਏ ਇਹਨਾਂ ਨੇ, ਬਦਮਾਸ਼ ਬਦਮੂਸ਼ ਸਾਰੇ।
ਤੁਹਾਡੇ ਤੇ ਹੁਣ ਕੀ ਝੂਠੇ ਆਰੋਪ ਲਗਾ ਰਹੇ?
ਹਾਂਜੀ, ਪਿਸਤੌਲ ਵੀ ਵਿਖਾਉਂਦੇ ਸੀਗੇ।
ਅੱਛਾ, ਹੁਣ ਕੀ ਇਹਨਾਂ ਬਿਲਕੁਲ ਜਾਂਚ ਹੋਣੀ ਚਾਹੀਦੀ ਪੁਲਿਸ ਵੱਲੋਂ?
ਹੋਣੀ ਚਾਹੀਦੀ ਹੈ ਜੀ, ਕਾਰਵਾਈ ਕਰਨੀ ਚਾਹੀਦੀ। ਇੱਟਾਂ ਵੇਖੋ ਜੀ ਵਾਧੂ ਖਿਲਰੀਆਂ ਹੋਈਆਂ।
ਹਰ ਵੇਲੇ ਧੱਕਾ ਕਰਦਾ, ਸਿਆਣਾ
ਠੀਕ।
ਹਾਂਜੀ, ਬਜ਼ੁਰਗ ਬੰਦਾ ਜੀ, ਸਾਡੇ ਪਿਓਾਂ ਦੀ ਉਮਰ ਦਾ,
ਬਿਆਣਾ ਕੰਮ ਛੱਡ ਕੇ ਬੰਦੇ ਮੁੰਡੇ
ਹੂੰ ਹੂੰ।
ਉਹਨੇ ਸਾਨੂੰ ਗਾਲਾਂ ਕੱਢੀਆਂ ਗੰਦੀਆਂ,
ਧੱਕਾ ਹੀ ਕੀਤੀ, ਧੱਕਾ ਕਰ।
ਹੂੰ ਹੂੰ।
ਅਸੀਂ ਫਿਰ ਵੀ ਨਹੀਂ ਬੋਲੇ, ਇੱਜ਼ਤ ਰੱਖ ਲਈ ਕਿ ਬਜ਼ੁਰਗ ਬੰਦਾ ਵਾ।
ਠੀਕ।
ਹਾਂਜੀ।
ਜੀ, ਕੀ ਨਾਮ ਤੁਹਾਡਾ? ਵੀਰ ਵਿਧਵਾ ਤੁਸੀਂ?
ਹਾਂਜੀ, ਵਿਧਵਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਵਾਲੀ ਦੀ।
ਅੱਛਾ, ਜਿਹੜੀ ਲੜਾਈ ਝਗੜਾ ਆਇਆ ਤੁਹਾਡੇ ਤੇ ਆਰੋਪ ਲਗਾ ਰਹੇ ਨੇ ਮੁੰਡਿਆਂ ਤੇ, ਕੌਣ ਆਏ ਸੀਗੇ ਮੁੰਡੇ ਤੁਹਾਡੇ?
ਉਹ ਮੇਰਾ ਬੇਟਾ ਜੀ ਬਿਮਾਰ ਹੈ ਤੇ ਇੱਕ ਉਂਝ ਨਹੀਂ ਠੀਕ ਰਹਿੰਦਾ ਤੇ ਇੱਕ ਸ਼ਹਿਰ ਰਹਿੰਦਾ, ਉਹ ਤਾਂ ਸਾਡੇ ਕੋਲ ਰਹਿੰਦਾ ਹੀ ਨਹੀਂਗਾ।
ਹੂੰ ਹੂੰ
ਮੇਰੇ ਘਰ ਵਾਲਾ ਵੀ ਮਰਿਆ ਹੋਇਆ।
ਹੂੰ ਹੂੰ
ਅੱਗੇ ਵੀ ਇਹਨਾਂ ਸਾਡਾ ਇੱਕ ਬੰਦਾ ਮਾਰਿਆ ਹੋਇਆ, ਕਤਲ ਕੀਤਾ ਸੀ।
ਹੂੰ
ਇਹਨਾਂ ਨੂੰ ਹੋ ਗਿਆ ਮਾਫ, ਹੁਣ ਫੇਰ ਦੁਬਾਰੇ ਰਿਸ਼ਤੇਦਾਰ ਸੱਦੇ, ਉਹ ਮੁੰਡਾ ਗਿਆ ਕੰਮ ਤੇ, ਉੱਥੇ ਢਿੱਲਾ ਹੋ ਗਿਆ ਤੇ ਉੱਥੋਂ ਲੈਣ ਗਏ ਨੇ ਤੇ ਅੱਗੋਂ ਇਹ ਗਲ ਪਏ ਗਏ ਨੇ ਫੇਰ।
ਹੂੰ। ਕੁੱਟਮਾਰ ਕੀਤੀ?
ਹਾਂ, ਕੁੱਟਮਾਰ ਕੀਤੀ। ਇਹ ਕਹਿੰਦੇ ਨੇ ਗਲੀਆਂ 'ਚ ਫਿਰਦੇ, ਅਸੀਂ ਮੁੰਡਾ ਲੈ ਕੇ ਭੱਜੇ ਫਿਰਨੇ ਆਪਦਾ।
ਫਿਰ
ਮੇਰਾ ਮੁੰਡਾ ਇੰਨਾ ਦਿਹਾਰਾ।
ਫਿਰ ਪਿੰਡ ਦੇ ਵਿੱਚ ਇੱਟਾਂ ਰੋੜੇ ਵੀ ਚਲਾਏ ਨੇ ਗਲੀ 'ਚ?
ਹਾਂਜੀ, ਬਹੁਤ ਜ਼ਿਆਦਾ ਚਲਾਏ ਨੇ। ਇਹ ਸਾਨੂੰ ਇਹਨਾਂ ਦਾ ਖਤਰਾ ਹੀ ਖਤਰਾ ਹੈ। ਇਹਨਾਂ ਦੇ ਖੂਨ ਮੂੰਹ ਲੱਗਾ ਹੈ ਕਿ ਇਹ ਸਾਡੇ ਹਰ ਬੰਦੇ ਦੇ ਗਲ ਪੈਂਦੇ ਤੇ ਬੰਦੇ ਮਾਰਦੇ ਨੇ,
ਬੰਦਾ ਅੱਗੇ ਸਾਡਾ ਮਾਰ ਦਿੱਤਾ।
ਹੂੰ।
ਨਾਲ ਬੁੜੀਆਂ ਰਲ ਜਾਂਦੀਆਂ ਨੇ। ਸਰਪੰਚ ਤੇ ਸਰਪੰਚ ਬੰਦੇ ਮਰਾਉਂਦਾ ਬਸ।
ਸਾਬਕਾ?
ਹਾਂਜੀ।
ਹਾਂ, ਕੋਈ
ਅੱਛਾ,
ਸਾਡੇ ਫੋਨ ਤੋੜਤੇ।
ਜਾਣਕਾਰੀ ਲਈ ਜਾਏ ਉਹਨੇ
ਹੁਣ ਜਾਂਚ ਹੋਣੀ ਚਾਹੀਦੀ ਬਿਲਕੁਲ ਠੀਕ।
ਆਹ ਵੇਖੋ ਭਾਈ, ਸਾਡੇ ਫੋਨ ਤੋੜਤੇ।
ਹਾਂਜੀ।
ਮਾਰ ਮਾਰ ਕੇ।
ਇਹ ਕਿੰਨੇ ਪੰਜ ਸੱਤ ਜਣੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਨੇ, ਇਹ ਚਾਰ ਜਣੇ ਨੇ ਮੁੰਡੇ ਤੇ ਦਵਾਈ ਲੈ ਕੇ ਲਗੇ ਆਂਦੇ ਨੇ, ਇਹ ਉਹਦੇ ਗਲ ਪੈ ਗਏ ਨੇ।
ਕਿਸ ਚਾਹ ਤੋਂ ਵੀ ਬੁਲਾ ਲੈ।
ਠੀਕ।
ਮਸੂਬਾ ਪਹਿਲਾਂ ਬਣਾ ਕੇ ਬੈਠਾ ਸੀ।
ਹਾਂ।
ਨਾਮ ਕੀ ਤੁਹਾਡਾ?
ਪਰਮਜੀਤ।
ਪਰਮਜੀਤ, ਕਿੱਥੋਂ ਰਹਿਣ ਵਾਲੇ ਤੁਸੀਂ?
ਅੱਸੀ ਵਾਲੀ ਗੱਲ ਹੈ।
ਤੇ ਕੀ ਹੋਈ ਭੰਨ ਤੋੜ, ਕੀ ਹੋਇਆ?
ਭੰਨ ਤੋੜ ਸਾਡੇ ਜੀ ਬਹੁਤ ਵੇ ਵੀ ਬੁੱਢਾ ਬੁੱਢੀ ਹੈਗੇ ਸੀ।
ਹੂੰ ਹੂੰ
ਇਹ ਘਰੇ ਵੀ ਮੇਰਾ ਨਨਾਣ ਭਈਆ ਵੀ ਲੱਗਦਾ ਗਾ, ਮੇਰਾ ਮੁੰਡਾ ਵੀ ਘਰ ਜਵਾਈ ਇਹਨਾਂ ਰੱਖਿਆ ਹੋਇਆ ਤੇ ਉਹ ਬਾਹਰ ਪੈਲੀ ਤੇ ਸੀ ਤੇ ਬੁੱਢਾ ਬੁੱਢੀ ਦੋਵੇਂ ਦੁਕਾਨ ਤੇ ਸੀ ਤੇ ਦੁਕਾਨ ਤੋਂ ਆ ਕੇ ਵੀ ਇਹਨਾਂ ਦੇ ਗਲ ਗੁਲ ਪੈ ਗਏ ਨੇ।
ਹੂੰ ਹੂੰ
ਇੱਕ ਚੰਗਾ ਕੰਮ ਥੋੜ੍ਹੀ ਇਹਨਾਂ ਭੰਨ ਤੋੜੀ ਬਹੁਤ ਕੀਤੀ ਗੱਲ।
ਭੰਨ ਤੋੜ ਵੀ ਕੀਤੀ? ਇੱਟਾਂ ਰੋੜੇ ਚੱਲੇ?
ਹਾਂ, ਇੱਟਾਂ ਰੋੜੇ ਚੱਲੇ।
ਜ਼ਖਮੀ ਕਿੰਨੇ ਹੋਏ?
ਹਾਂ, ਜ਼ਖਮੀ ਮੇਰੇ ਮੁੰਡੇ ਦੀ ਸੱਟ ਲੱਗੀ।
ਸੱਟ ਲੱਗੀ।
ਹਾਂ, ਪੈਰ ਤੇ ਸੱਟ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂ, ਇੱਟਾਂ ਰੋੜਾ ਚਲਾਉਂਦੇ ਰਹੇ।
ਠੀਕ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਸ਼ੀਰ ਸਰਪੰਚ ਭਾਈ ਦਾ ਜੀ।
ਹਾਂਜੀ, ਜਿਹੜਾ ਹਮਲਾ ਹੋਇਆ ਇਹ ਕਿਸ ਵਜ੍ਹਾ ਤੋਂ ਹੋਇਆ, ਕੀ ਕਾਰਨ?
ਇੱਕ ਇਸ ਵਾਰ ਉਹ ਜਿਹੜੇ ਅਣਪਛਾਤੇ ਬੰਦੇ ਸੀ, ਪਹਿਲਾਂ ਆਏ ਨੇ ਤਿੰਨ ਜਣੇ, ਫਿਰ ਉਦੋਂ ਦੂਜੀ ਵਾਰੀ ਆਏ ਨੇ ਦੋ ਜਣੇ ਤੇ ਛੇਵੀਂ ਤੀਜੀ ਵਾਰ ਆਏ ਨੇ ਸੱਤ ਜਣੇ।
ਹੂੰ
ਮੈਂ ਇਹਨਾਂ ਨੂੰ ਪੁੱਛਿਆ ਵੀ ਕਿਹਨੂੰ ਲੱਭਦੇ ਜੇ?
ਹੂੰ
ਅਸੀਂ ਦੋ ਜਣੇ ਹੀ ਘਰ ਸੀ, ਬੁੱਢੀ ਤੇ ਮੈਂ, ਦੋਵੇਂ ਘਰੇ ਸੀ, ਹੋਰ ਕੋਈ ਸਾਡਾ ਜੀਅ ਕੋਈ ਨਹੀਂ ਸੀ। ਜਦੋਂ ਇਹ ਆਏ ਨੇ, ਇਹਨਾਂ ਨੇ ਫਿਰ ਜੋ ਤੀਜੀ ਵਾਰੀ ਦੇ ਆਏ ਨੇ ਤੇ ਇਹ ਸਾਡੇ ਗਲ ਪੈ ਗਏ ਨੇ। ਬਾਹਰ ਇੱਟ ਰੋੜਾ ਵੇ, ਸਾਡੇ ਦੋ ਫਰਿੱਜਾਂ ਤੋੜ ਗਿਆ, ਦੂਜੇ ਕੀ ਇਹਨਾਂ ਨੂੰ ਏਸੀਆਂ ਦੇ ਜੀ ਪੱਖੇ ਭੰਨ ਗਏ ਨੇ, ਲੋਕਾਂ ਦੀਆਂ ਟੈਂਕੀਆਂ ਟੁੱਟ ਗਈਆਂ ਨੇ, ਸਾਡੇ ਆ ਸ਼ੀਸ਼ੇ ਟੁੱਟੇ ਪਏ ਨੇ, ਆਹ ਸ਼ੀਸ਼ੇ ਟੁੱਟੇ ਪਏ ਸਾਡੇ।
ਹੂੰ ਹੂੰ
ਇਹ ਬੰਦਿਆਂ ਨੇ ਅੱਗੇ ਵੀ ਇੱਥੇ ਬਹੁਤ ਵਾਰਦਾਤਾਂ, ਤੀਜੀ ਵਾਰ ਪਿੰਡ 'ਚ ਹੁਣ ਪੰਚਾਇਤ ਇਕੱਠੀ ਹੋਈ ਏ, ਇਹਨਾਂ ਨੇ ਅੱਗੇ ਬਹੁਤ ਤੀਜੀ ਵਾਰ ਵਾਰਦਾਤ ਕੀਤੀ ਏ। ਅੱਗੇ ਰਾਵਾਂ ਸਿੱਖਾਂ ਨਾਲ ਲੜਾਈ ਹੋਈ ਏ, ਉਦੋਂ ਵੀ ਇਹਨਾਂ ਨੇ ਇੱਥੇ ਬਹੁਤ ਵਾਰਦਾਤ ਕੀਤੀ ਸੀ। ਇਹ ਬਹੁਤ ਮਤਲਬ ਵੀ ਮੱਛਰੇ ਹੋਏ ਨੇ। ਇਹਨਾਂ ਦੇ
ਕੀ ਕਾਰਨ ਕੀ ਲੜਾਈ ਝਗੜੇ ਦਾ ਕਾਰਨ ਕੀ ਹੋ ਗਿਆ?
ਲੜਾਈ ਝਗੜੇ ਦਾ ਇਹ ਬੰਦੇ ਇਹਨਾਂ ਨੇ ਮੰਗਾਏ ਸੀ, ਉੱਥੇ ਕੋਈ ਕੰਮ ਤੇ ਲੱਗੇ ਸੀ, ਉਹ ਤੋਂ ਗੱਲ ਛੋਟੀ ਮੋਟੀ ਜੀ ਗੱਲ ਸੀ, ਇਹਨਾਂ ਨੇ ਬੰਦੇ ਉੱਥੇ ਮੰਗਾ ਤੇ ਉੱਥੇ ਮੁੰਡੇ ਸਾਡੇ ਦੇ ਗਲ ਪਏ।
ਉੱਥੇ ਰੌਲਾ ਪਿਆ? ਰੰਜਿਸ਼ ਰੱਖ ਰੰਜਿਸ਼ ਰੱਖੀ ਹੋਈ ਹੈ।
ਹਾਂ, ਰੰਜਿਸ਼ ਰੱਖਦੇ ਨੇ।
ਹੂੰ
ਉਸ ਰੰਜਿਸ਼ ਨਾਲ ਇਹ ਬੰਦੇ ਜਿਹੜੇ ਪਾਸੋਂ ਮੰਗਾਏ ਸੀ, ਇਹ ਉਹਨੂੰ ਮੁੰਡੇ ਨੂੰ ਵੇਖਦੇ ਸੀ, ਇਹ ਮੁੰਡਾ ਬਾਹਰ ਪੈਲੀ ਦੇ ਫਿਰਦਾ ਸੀ।
ਠੀਕ।
ਇਹਨੂੰ ਨਹੀਂ ਪਤਾ ਹੈਗਾ ਵੀ ਮੈਨੂੰ ਕਿੱਥੇ ਫਿਰਦੇ ਨੇ, ਕਿੱਥੇ ਨਹੀਂ।
ਤੇ ਪਿੰਡ ਦੇ ਨੇ ਬੰਦੇ ਜਿਹੜੇ?
ਨਾ, ਪਾਸੇ ਦੇ ਨੇ।
ਜਿਹੜੇ ਨਹੀਂ, ਜਿਹੜੇ ਭੰਨ ਤੋੜ ਕੀਤੀ?
ਇਹਨਾਂ ਨਾਲ ਝਗੜਾ ਹੋਇਆ ਪਿੰਡ ਦੇ ਹੀ।
ਜਿਹੜੇ ਜਿਹੜੇ ਪਾਸੋਂ ਬੰਦੇ ਮੰਗਾ ਦੇ ਸਾਡੇ ਘਰੇ ਘੱਲਦੇ ਨੇ,
ਨਹੀਂ ਕਿ ਪਿੰਡ ਦੇ ਬਾਹਰ ਦੇ ਵੀ ਨੇ, ਪਿੰਡ ਦੇ ਵੀ ਤੇ ਬਾਹਰ ਦੇ ਵੀ।
ਠੀਕ।
ਪਾਸੋਂ ਮੰਗਾ ਦਿੰਦੇ ਨੇ।
ਹੁਣ ਕੀ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗਦੇ ਹਾਂ ਵੀ ਅਸੀਂ ਰਾਤ ਪੁਲਿਸ ਦੇ ਕੋਲੇ ਗਏ ਸੀ, ਉਹਨਾਂ ਕਿਹਾ ਵੀ 10 ਵਜੇ ਆ ਜਾਓ।
ਹੂੰ।
ਹੁਣ ਮੈਂ 10 ਵਜੇ ਜਾਊਂਗਾ, ਜੇ ਮੇਰੀ ਕੋਈ ਗੱਲ ਸੁਣੀ ਤਾਂ ਮੈਂ ਗੱਲ ਕਰੂੰਗਾ ਅੱਗੇ, ਨਾ ਹੋਈ ਤਾਂ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ।
ਠੀਕ।
ਅਸੀਂ ਇਹ ਜਿਹੜਾ ਵਾਰਦਾਤਾਂ ਰੋਜ਼-ਰੋਜ਼ ਕਰਦੇ ਨੇ, ਅਸੀਂ ਨਹੀਂ ਹੋਣ ਦੇਣਾ।
ਹੂੰ।
ਇਹ ਜਿਹੜੀਆਂ ਵਾਰਦਾਤਾਂ ਨੇ, ਇਹ ਗਲਤ ਕਰਦੇ ਨੇ, ਇਹ ਗਲਤ ਸਟੈਪ ਚੁੱਕਦੇ ਨੇ।
ਠੀਕ।
ਇਹਨਾਂ ਦੇ ਹੱਥ ਜਿਹੜੇ ਨੇ ਪੁੱਠੇ ਰਲੇ ਨੇ ਸਰਕਾਰ ਦੇ ਨਾਲ। ਇਹ।